ਏਅਰਪੋਰਟ ਅਥਾਰਟੀ ਆਫ ਇੰਡੀਆ ਵੱਲੋਂ ਜਾਰੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਆਦਮਪੁਰ ਦੇ ਸਿਵਲ ਹਵਾਈ ਅੱਡੇ ਵਿਖੇ ਯਾਤਰੀ ਸੇਵਾ ਦਿਵਸ ਮਨਾਇਆ ਗਿਆ। ਇਸ ਸਮਾਗਮ ਨੂੰ ਸੰਬੋਧਨ ਕਰਦਿਆਂ ਹਵਾਈ ਅੱਡੇ ਦੇ ਡਾਇਰੈਕਟਰ ਪੁਸ਼ਪਿੰਦਰ ਨਿਰਾਲਾ ਨੇ ਕਿਹਾ ਕਿ ਯਾਤਰੀਆਂ ਨੂੰ ਵਧੀਆ ਸੇਵਾਵਾਂ ਦੇਣਾ ਤੇ ਉਹਨਾਂ ਦੇ ਸਫ਼ਰ ਨੂੰ ਸੁਖਦਾਇਕ ਬਣਾਉਣਾ ਸਾਡਾ ਮੁੱਖ ਮੰਤਵ ਹੈ। ਇਸ ਮੌਕੇ HMV college Jalandhar, MR international school Adampur ਤੇ ਮਲਵਈ ਗਿੱਧਾ ਗਰੁੱਪ ਅਲਾਵਲਪੁਰ ਵੱਲੋਂ ਗਿੱਧੇ ਤੇ ਭੰਗੜੇ ਦੀਆਂ ਪੇਸ਼ਕਾਰੀਆਂ ਕੀਤੀਆਂ ਗਈਆਂ। ਪੰਜਾਬੀ ਬੋਲੀਆਂ ਅਤੇ ਢੋਲ ਦੀ ਤਾਲ ਵਿੱਚ ਮਾਹੌਲ ਪੰਜਾਬੀ ਸੱਭਿਆਚਾਰ ਵਿੱਚ ਰੰਗਿਆ ਗਿਆ ਤੇ ਯਾਤਰੀਆਂ ਨੇ ਖੁਸ਼ੀ ਵਿੱਚ ਭੰਗੜੇ ਪਾਏ। ਇਸ ਮੌਕੇ ਸੈਕਟਰੀ ਰੈੱਡ ਕਰਾਸ ਡਾਕਟਰ ਸੁਰਜੀਤ ਲਾਲ, ਨੋਡਲ ਅਫਸਰ ਸਵੀਪ ਲੈਕਚਰਾਰ ਗੁਰਿੰਦਰ ਸਿੰਘ, CC Kamaljit Kadiana, accountant ਨੇਕ ਰਾਮ, ਅਮਨ ਕੁਮਾਰ, ਲਾਇਨਜ਼ ਕਲੱਬ ਆਦਮਪੁਰ ਦੇ ਅਹੁਦੇਦਾਰ ਤੇ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀ ਹਾਜ਼ਰ ਸਨ। ਇਸ ਮੌਕੇ ਮੈਡੀਕਲ ਕੈਂਪ, ਖੂਨਦਾਨ ਕੈਂਪ ਵੀ ਆਯੋਜਿਤ ਕੀਤੇ ਗਏ ਤੇ ਪੌਦੇ ਵੀ ਲਗਾਏ ਗਏ। ਯਾਤਰੀਆਂ ਨੇ ਇਸ ਉਪਰਾਲੇ ਲਈ ਡਾਇਰੈਕਟਰ ਪੁਸ਼ਪਿੰਦਰ ਨਿਰਾਲਾ ਤੇ ਪ੍ਰਸ਼ਾਸਨ ਦਾ ਵਿਸ਼ੇਸ਼ ਧੰਨਵਾਦ ਕੀਤਾ। ਆਓ ਦੇਖਦੇ ਹਾਂ ਆਦਮਪੁਰ ਤੋਂ ਦੁਆਬੇ ਦੀ ਆਵਾਜ਼ ਪੱਤਰਕਾਰ ਸਾਜਨ ਤੇ ਸੁਖਦੇਵ ਲਾਹੌਰੀਆ ਦੀ ਵਿਸ਼ੇਸ਼ ਰਿਪੋਰਟ।
ਮੈਂ ਪਹਿਲਾ ਸਥਾਨ ਹਮੇਸ਼ਾ ਪਾਇਆ। ਬਾਪ ਦੀ ਹੱਲਾਸ਼ੇਰੀ ਨੇ ਲੜਾਕੂ ਜਹਾਜ਼ ਦੀ ਪਾਇਲਟ ਬਣਾਇਆ। ਬਾਪ ਦੀ ਹੱਲਾਸ਼ੇਰੀ ਨੇ ਲੜਾਕੂ ਜਹਾਜ਼ ਦੀ ਪਾਇਲਟ ਬਣਾਇਆ। ਹਵਾਈ
ਕੇ ਪਾਵਾਂ ਬੋਲੀ ਸਭ ਨੂੰ ਫਤਿਹ ਬੁਲਾਵਾਂ ਜੀ, ਦੇਵੀ ਮਾਂ ਦੀ ਦਮ, ਓ ਦੇਵੀ ਮਾਂ ਦੀ ਦਵਾਂ ਕੜਾਈ ਰੱਤੀ ਫਰਕ ਨਾ ਪਾਵਾਂ ਜੀ, ਅਸਰ ਸ਼ੇਖ ਦਾ ਲੈ ਕੇ।
प्रोग्राम क्या है आप जो करवा रहे हैं एयरपोर्ट में?
आज 17 सितंबर 2025 है और इस दिन में हम यात्री सेवा दिवस के रूप में मना रहे हैं। आज बहुत सारी एक्टिविटीज़ आदमपुर एयरपोर्ट पे कराई जा रही हैं, जैसे blood donation camp, health checkup camp और यात्रियों की सुविधा के लिए हमने सांस्कृतिक कार्यक्रमों का भी आयोजन किया है। इसके अलावा छात्रों के लिए हमने उनका विजिट का प्रोग्राम रखा है एयरपोर्ट की, जिसमें उनके लिए उड्डयन के क्षेत्र में रोजगार एवं नई टेक्नोलॉजी के बारे में उनको बताया जा रहा है।
जी, ठीक है।
ਨਰਿੰਦਰ ਮੋਦੀ ਜਨਮ ਦਿਨ ਮਨਾਇਆ ਜਾ ਰਿਹਾ ਹੈ, ਯਾਤਰੀ ਦਿਵਸ ਵੀ ਮਨਾਇਆ ਜਾ ਰਿਹਾ ਆ ਆਦਮਪੁਰ। ਕੀ ਕਹਿਣਾ ਇਹਦੇ ਬਾਰੇ ਤੁਹਾਡੇ?
ਸਤਿ ਸ੍ਰੀ ਅਕਾਲ ਜੀ। ਅੱਜ ਯਾਤਰੀ ਸੇਵਾ ਦਿਵਸ ਮਨਾਇਆ ਜਾ ਰਿਹਾ ਆ ਆਦਮਪੁਰ ਏਅਰਪੋਰਟ ਤੇ। ਪਹਿਲਾਂ ਤਾਂ ਇਹਦੀਆਂ ਸਾਰੇ ਪੰਜਾਬ ਨੂੰ ਔਰ ਸਮੁੱਚੇ ਦੇਸ਼ ਨੂੰ ਤੇ ਸਪੈਸ਼ਲੀ ਆਦਮਪੁਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਖੁਸ਼ੀ ਦੀ ਗੱਲ ਹੈ ਜੀ ਕਿ ਸਾਡੇ ਆਦਮਪੁਰ ਦੇ ਵਿੱਚ ਜਿਹੜਾ ਆ ਇਹ ਏਅਰਪੋਰਟ ਦੀ ਸਥਾਪਨਾ ਹੋਈ ਆ ਔਰ ਇਹਦੇ ਨਾਲ ਕਿਉਂਕਿ ਜਿਹੜਾ ਆਦਮਪੁਰ ਆ, ਇਹ ਸੈਂਟਰ ਪੁਆਇੰਟ ਆ ਦੁਆਬੇ ਦਾ, ਇੰਪੋਰਟੈਂਟ ਖਿੱਤਾ ਆ ਤੇ ਜ਼ਿਆਦਾ ਇੱਥੋਂ ਜਿਹੜੇ ਆ ਪਰਿਵਾਰ NRI ਆ, ਇਸ ਕਰਕੇ ਇਹ ਬਹੁਤ ਵਧੀਆ ਜਿਹੜਾ ਆ ਸੇਵਾ ਨਿਭਾ ਰਿਹਾ ਆ। ਔਰ ਯਾਤਰੀ ਸੇਵਾ ਦਿਵਸ ਦੇ ਤੌਰ ਤੇ, ਕਿਉਂਕਿ ਯਾਤਰੀਆਂ ਦੀ ਸੁੱਖ ਸਹੂਲਤ ਦਾ ਖਿਆਲ ਰੱਖਣਾ, ਇਹਨੂੰ ਜਿਹੜਾ ਸਾਡਾ ਡਿਪਾਰਟਮੈਂਟ ਆ, ਇਹਨੂੰ ਸਮਰਪਿਤ ਆ, ਇਸ ਗੱਲ ਦੀ ਜਿਹੜੀ ਪ੍ਰਸ਼ੰਸਾ ਕਰਨੀ ਬਣਦੀ ਆ। ਔਰ ਅੱਛਾ ਲੱਗਾ ਕਿ ਸਾਡੇ ਡਿਪਾਰਟਮੈਂਟ ਤੋਂ ਵੀ ਬੱਚੇ ਆਏ ਆ, ਉਹਨਾਂ ਨੇ ਆਪਣੀ ਲਾਈਫ 'ਚ ਫਸਟ ਟਾਈਮ ਜਿਹੜਾ ਆ ਉਹ ਵਿਜ਼ਿਟ ਕੀਤਾ ਇੰਟਰਨੈਸ਼ਨਲ ਜਿਹੜਾ ਇਹ ਏਅਰਪੋਰਟ ਆ, ਤੇ ਉਹਦੇ ਲਈ ਜਿਹੜਾ ਆ ਸਮੁੱਚੇ ਪ੍ਰਬੰਧਕ, ਡਾਇਰੈਕਟਰ ਸਾਹਿਬ, DC ਦਫ਼ਤਰ, DC ਸਾਹਿਬ ਔਰ ਸਮੁੱਚਾ ਪ੍ਰਸ਼ਾਸਨ ਜਿਹੜਾ ਆ ਉਹ ਵਧਾਈ ਦਾ ਪਾਤਰ ਹੈ।
ਠੀਕ ਹੈ ਜੀ। ਲੱਗ ਰਿਹਾ ਤੁਹਾਨੂੰ ਅੱਜ ਏਅਰਪੋਰਟ ਤੇ ਆ ਕੇ?
ਪਹਿਲਾਂ ਤਾਂ ਤੁਹਾਡਾ ਕੀ ਨਾਮ ਹੈ ਜੀ?
Myself Manpreet Kaur, head girl of MR International School, Adampur.
Ji.
Today we whole plus two are here to visit Civil Airport Adampur, and we consider ourselves lucky that we got a chance to visit here. The staff is very nice here. They are very gentle, helpful. They told us about how the things works here, the security check-in and the baggage that check-in and all that. And we consider ourselves lucky, and I would like to thank Tandon sir for giving us this opportunity to visit here. Thank you.
Doctor Surjit Lal, secretary red cross Jalandhar. ਅੱਜ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਆ। ਅੱਜ ਪੂਰੇ ਭਾਰਤ ਦੇ ਵਿੱਚ ਜਿਹੜਾ ਆ ਯਾਤਰੀ ਦਿਵਸ ਮਨਾਇਆ ਜਾ ਰਿਹਾ ਔਰ ਵੱਧ ਤੋਂ ਵੱਧ ਜਿਹੜੀਆਂ ਸਹੂਲਤਾਂ ਆ ਯਾਤਰੀਆਂ ਨੂੰ ਦੇਣ ਦੇ ਲਈ ਇਸ ਦਾ ਇੱਕੋ ਹੀ ਇੱਕ ਮੰਤਵ ਆ। ਔਰ ਅੱਜ ਇਸ ਦੇ ਨਾਲ ਹੀ ਇੱਕ ਹੋਰ ਬਹੁਤ ਵਧੀਆ ਇਵੈਂਟ ਹੈ ਔਰ ਜਿੱਥੇ ਕਿ ਬੱਚੇ ਜਿਹੜੇ ਆ ਕਲਚਰਲ ਪ੍ਰੋਗਰਾਮ ਕਰਵਾ ਰਹੇ ਆ ਔਰ ਅੱਜ ਦੇ ਦਿਨ ਹੀ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਅਸੀਂ ਜਨਮ ਦਿਨ ਵੀ ਮਨਾ ਰਹੇ ਆ। ਮੈਂ ਪੂਰੇ ਭਾਰਤ ਵਾਸੀਆਂ ਵੱਲੋਂ ਜਿਹੜਾ ਆ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਏਅਰਪੋਰਟ ਤੇ ਮੈਂ ਦੇਖ ਰਿਹਾ ਸਟਾਫ ਬੜਾ ਕੋਆਪਰੇਟਿਵ ਆ ਔਰ ਹਰ ਫੈਸਿਲਿਟੀ ਜਿਹੜੀ ਹੈ ਯਾਤਰੀਆਂ ਦੇ ਲਈ ਹੈ ਜੋ ਹੋਣੀ ਚਾਹੀਦੀ ਆ। ਮੈਂ ਸਾਰੀ ਟੀਮ ਨੂੰ ਜਿਹੜਾ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਜ ਦੀ ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਗੁਰਿੰਦਰ ਜੀ ਤੇ ਨਾਲ ਸਾਡੇ ਪਰਮ ਮਿੱਤਰ ਉਹ ਵੀ ਪਹੁੰਚੇ ਨੇ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਕੋਆਰਡੀਨੇਟ ਕਰਨ ਦੇ ਵਿੱਚ ਸਾਡਾ ਬਹੁਤ ਸਹਿਯੋਗ ਦਿੱਤਾ। ਅਸੀਂ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਵੱਲੋਂ ਸਾਰਿਆਂ ਨੂੰ ਜਿਹੜਾ ਆ ਮੁਬਾਰਕਬਾਦ ਦਿੰਦੇ ਔਰ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਠੀਕ ਹੈ।